ਉਹਨੇ ਕੱਲ੍ਹ ਫੇਰ ਸਭ ਕੁਝ ਖਾਧਾ। ਯਾਰ ਇਹ ਬੈਲਟਾਂ ਮਾਰਦਾ, ਉਦਾਂ ਮਾਰਦਾ। ਫਿਰ ਉਹਦੇ ਮੈਂ ਭਾਪੇ ਨੂੰ ਪੁੱਛਿਆ, ਮੈਂ ਜਾਣ ਕੇ ਪਰਖਿਆ ਤੇ ਬਹਿ ਜਾ, ਬਹਿ ਵੀ ਗਿਆ।
ਮੈਂ ਵੀ ਨਹੀਂ ਖਾਧਾ।
ਮੈਂ ਖਾ ਲਾ।
ਦਲਜੀਤ ਲਾ, ਗਾਣੇ ਲਾ ਉੱਧਰ।
ਟਿਕਟ ਲਈ ਲੁਧਿਆਣੇ ਦੀ ਦਿਲਜੀਤ ਦੀ 35,000 ਰੁਪਈਆ ਦੀ ਟਿਕਟ ਲਈ ਆ ਮੁੰਡਿਆਂ ਨੇ। ਵਧੀਆ ਗਾਣੇ ਬੋਲਦਾ ਜਿੱਦਾਂ ਵੀ ਆ, ਡਾਊਨ ਟੂ ਅਰਥ ਬੰਦਾ ਵਾ, ਵਧੀਆ ਸਿਸਟਮ।
ਮੁੰਡੇ ਫੋਨ ਵੀ ਗਵਾਏ ਭਾਈ।
ਚਲੋ ਆਪਾਂ ਤੇ ਸਾਨੂੰ ਕਹਿੰਦੇ ਵੀ ਉਸਤਾਦ ਜੀ ਪੈਸੇ ਨਹੀਂ ਹੈਗੇ।
ਉਹਦੇ ਘੱਟ ਖਾ ਗਿਆ ਇਹ।
ਵੇਖੀਂ ਕਲਾਸ ਲੱਗਦੀ ਇਹਨਾਂ ਦੀ। ਤੇ ਕਈ ਛੋਟਾ ਰਾਣਾ ਬਣਨਾ ਚਾਹੁੰਦੇ ਆ, ਜਿੰਨੇ ਸੈਲੀਬ੍ਰਿਟੀ ਆ, ਕਿਤੇ ਵੇਲੇ ਉਹਨਾਂ ਨੂੰ ਘਰ ਛੱਡਣਾ ਪੈਂਦਾ। ਵਲੌਗ ਬਣਾਉਂਦੇ ਆ? ਅੱਛਾ। ਤੈਨੂੰ ਪੁੱਛ ਲੈਣੇ, ਲੈ ਫੜਾ ਫਿਰ।
Hello guys.
ਤੈਨੂੰ ਮਹੀਨੇ ਦੇ ਕਿੰਨੇ ਪੈਸੇ ਕਮਾਉਣ ਡਿਆ?
ਵਾਧੂ।
ਫਿਰ ਕੀ ਹੋ ਗਿਆ?
ਤੁਸੀਂ ਹੁਣ ਜਾਓਗੇ ਸਾਡੇ ਨਾਲ ਥਾਈਲੈਂਡ? ਇਹ ਇਕੱਲੇ ਕਿਉਂ ਨਹੀਂ ਜਾ ਰਹੇ? ਮੈਂ ਤੇ ਇਕੱਲਾ ਵੀ ਜਾ ਸਕਦਾ, ਨਹੀਂ ਜਾਣਾ। ਕਿਹਾ ਹੀ ਨਹੀਂ, ਝੂਠ ਨਾ ਬੋਲਿਓ ਹੁਣ।
ਕਿਹਾ ਯਾਰ, ਮੈਂ ਮੁੱਕਰਦਾ ਨਹੀਂ।
ਮੈਜੋਰਿਟੀ ਉਹਦੇ ਤੇ ਹੈਗੀ ਹੈ ਨਾ।
ਕਮਾਂਡੋ, ਤੇਰਾ ਕੀ ਸੁਪਨਾ?
ਜਹਾਜ਼।
ਕਹਿੰਦਾ ਲੋ ਉਸਤਾਦ ਜੀ ਪਾਸਪੋਰਟ।
ਤੁਹਾਨੂੰ ਮਿਲਿਆ ਪਾਣੀ?
ਹਾਂਜੀ, ਹਾਂਜੀ, ਹਾਂਜੀ। ਸਾਈ ਕੀ ਮਾਰਨਾ ਹੀ ਪਰਿਵਾਰ, ਕੰਜਰ ਦੇ ਐਕਟਿਵਾ ਤੁਰਿਆ ਜਾਂਦੇ ਆ। 500 ਹੀ ਸਾਈ।
ਹਾਂ।
500 ਹੀ ਸਾਈ ਦੇ ਗਿਆ, ਲੈ ਪੁੱਤ।
ਮੈਂ ਵੀ ਨਹੀਂ ਸੋਚਿਆ ਸੀ।
ਰੋਟੀ ਪਾਣੀ ਛਕ ਕੇ ਆ ਬਾਹਰ ਆ ਜਾ।
ਅੱਜ ਲੈਟਸ ਹੈਗੇ ਆ, 500 ਡੰਡ ਮਾਰਨਾ ਵੈਸੇ। ਇਹ ਸਾਡਾ ਵੀ ਮਾਣ ਆ, 500 ਮੱਛੀ ਡੰਡ। ਸਟਾਈਲ ਤੁਹਾਨੂੰ ਵਿਖਾ ਦਿੰਦੇ ਕਿੱਦਾਂ ਮਾਰੀਦੇ ਆ। ਇੱਕੋ ਚੀਜ਼ ਹੀ ਕਰਦਾ ਕਰੀ ਆ ਬਸ, ਖਿੱਚੀ ਜਾਣਾ ਕੰਮ। ਕੈਮਰਾ ਬੰਦ ਹੈ ਨਾ, ਮੈਂ ਥੋੜ੍ਹੀ ਬਾਹਲੀ ਵਿੱਚ ਵਿੱਚ ਈਗੋ ਹੀ ਡੰਡ ਮਾਰ ਦਿਆ ਕਰੀਏ। ਕਹਿੰਦਾ ਕਾਕਾ ਕਿਹੜੇ ਜਿਮ ਲਾਉਣਾ? ਇਹ ਭਰਮੇ ਆ ਨਾ ਭੁਲੇਖਾ, ਭੁਲੇਖੇ ਹੀ ਰਹਿਣ ਦੇ।
ਇਹ ਵੀ ਵਧੀਆ ਗੱਲ। ਮਤਲਬ ਤੁਸੀਂ ਹੋਏ 24-25 ਦੇ।
ਜਦੋਂ ਮੇਰਾ ਵੇਟ ਜ਼ਿਆਦਾ ਹੁੰਦਾ ਉਦੋਂ ਮੈਂ ਸ਼ਰਟਾਂ ਪਾਉਣਾ ਹੁੰਦਾ। ਤੇਰਾ ਵਿਆਹ ਕਰ ਦੇ 19 ਸਾਲ।
ਜਦੋਂ ਦਾ ਵਿਆਹ ਹੋਇਆ ਫੇਰ ਨਹੀਂ ਹੋਊਗਾ।
ਕੀ?
ਆ ਗਿਆ, ਵੇਖਿਆ ਫੋਨ ਆ ਗਿਆ।
ਪਤਾ ਲੱਗਾ ਕਿ ਹੁਣ ਸਹੀ ਹੈ।
ਗਲਤ ਦੀ ਬੜੀ ਵੈਲਿਊ।
ਗਲਤ ਦੀ ਵੀ ਵੈਲਿਊ।
ਕਾਪੀ ਦੀ ਬੜੀ ਵੈਲਿਊ ਆ। ਪੈਸੇ ਨਹੀਂ ਦਿਆ ਕਰਨੇ ਮੈਂ, ਮੇਰੀ ਸੁਣ ਲਓ ਨਾਲੇ ਗੱਲ। ਕੱਪੜਾ।
ਡਾਲਰ ਦੇ ਦਿਆ ਕਰੋ।
ਡਾਲਰ ਚ।
ਤਰੱਕੀ ਹੋਈ ਫੇਰ ਹੌਲੀ ਹੌਲੀ ਸਾਡੀ ਭਾਜੀ।
ਆ ਭਾਜੀ ਪੁਲਿਸ ਵਾਲੇ ਦੀ ਰੀਲ ਪਾਈ ਆਪਾਂ। ਭਾਜੀ ਫੇਮਸ ਹੋਣਾ, ਫਿਰ ਗਾਲਾਂ ਤੇ ਲੈਣੀਆਂ ਪੈਣੀਆਂ ਨਾ। ਚਿੰਨ ਬੁਲਾਉਣੇ ਆ ਤੇ ਤੁਹਾਨੂੰ ਮੈਂ ਲੈਟ ਦੀ ਪੰਪ ਵੀ ਵਿਖਾਉਣਾ ਮਾੜੀ ਜਿਹੀ।
ਉਹ ਤੇਰੇ ਐਂਡ ਭਾਜੀ।
ਬੜਾ ਪੰਪ ਹੋਇਆ ਰੇ। ਨੋਟ ਨਹੀਂ ਕੀਤੀ। ਉਹਨੇ ਕੱਲ੍ਹ ਫੇਰ ਸਭ ਕੁਝ ਖਾਧਾ।
ਖਾਧਾ।
ਤੇ ਜਿਹੜੇ ਕਈ ਕਹਿੰਦੇ ਆ ਕਿ ਯਾਰ ਇਹ ਬੈਲਟਾਂ ਮਾਰਦਾ, ਉਦਾਂ ਮਾਰਦਾ, ਫਿਰ ਉਹਦੇ ਮੈਂ ਭਾਪੇ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਦੱਸੋ ਤੁਹਾਡੀ ਇੱਜ਼ਤ ਕਰਦਾ?
ਟੋਕੋ ਪੂਰਾ।
ਕਹਿੰਦਾ ਨਹੀਂ, ਕਮੀ ਹੈਗੀ ਆ। ਕਹਿੰਦਾ ਇਹਨੂੰ ਅਜੇ ਜਿੰਨੀ ਤੁਸੀਂ ਛਿਤਰੌਲ ਕਰਦੇ ਨਾ, ਉਹ ਘੱਟ ਆ। ਉਹ ਅੱਜ ਆਪਾਂ ਰੀਲ ਵੀ ਪਾਵਾਂਗੇ।
ਕਹਿੰਦੇ ਕੁਛ ਵੀ ਨਹੀਂ ਹੈ।
ਮੈਂ ਤਾਂ ਜਾਣ ਕੇ ਪਰਖਿਆ ਤੇ ਬਹਿ ਜਾ, ਬਹਿ ਵੀ ਗਿਆ।
ਮੈਂ ਵੀ ਨਹੀਂ ਖਾਧਾ।
ਮੈਂ ਖਾ ਲਾ, ਪਲੇਟ ਭਰ ਕੇ ਖਾ ਗਿਆ।
ਉਹ ਮੇਰੇ ਅੱਗੇ ਪਲੇਟ ਗਈ, ਮੈਂ
ਉਹ ਨਹੀਂ, ਤੂੰ ਨੋਟ ਕੀਤਾ, ਕੋਸਾ ਨੇ ਨਹੀਂ ਖਾਧੀ ਪਲੇਟ। ਉਹ ਵੀ ਖਾ ਸਕਦਾ ਸੀ ਨਾ, ਉਹਨੂੰ ਪਤਾ ਉਸਤਾਦ ਪ੍ਰੀਖਿਆ ਲੈਣ ਡਿਆ।
ਮੈਂ ਵੀ ਨਹੀਂ ਖਾਧੀ। ਇਹ ਸਾਗ, ਸ਼ਾਹੀ ਪਨੀਰ, ਰੋਟੀ, ਸਾਰਾ ਕੁਝ ਹੋਇਆ। ਦਲਜੀਤ ਲਾ, ਗਾਣੇ ਲਾ ਉੱਧਰ।
ਉਹ ਦਿਲਜੀਤ, ਦਿਲਜੀਤ ਦੇ ਲੱਗਦਾ ਕੱਲ੍ਹ ਤੂੰ ਦੱਸਣ ਡਿਆ, ਕਿੰਨੇ ਟਿਕਟ ਲਈ ਲੁਧਿਆਣੇ ਦੀ ਦਿਲਜੀਤ ਦੀ?
ਦਿਲਜੀਤ ਦੀ ਵਾਹਵਾ ਟਿਕਟ ਵੇਖੀ ਆ ਉੱਥੇ।
ਨਹੀਂ ਵੇਖੀ।
ਲੋਕਾਂ ਨੂੰ।
ਮੈਂ ਕੱਲ੍ਹ ਵੇਖਣ ਡਿਆ, 35,000 ਰੁਪਈਆ ਦੀ ਟਿਕਟ ਲਈ ਆ ਮੁੰਡਿਆਂ ਨੇ।
ਹਾਂ, ਟਿਕਟ ਲਈਆਂ ਸੀ ਵੀ ਵੇਚਣ ਨੂੰ ਵੇਚਾਂਗੇ, ਘਾਟਾ ਪੈ ਗਿਆ ਉਹਨਾਂ ਨੂੰ।
ਇੱਕ ਆਪਣਾ ਮੁੰਡਾ ਆਉਂਦਾ ਆਪਣੇ ਕੋਲ ਬ੍ਰਹਮਜੋਤ, ਉਹ ਵੀ ਕਹਿਣ ਡਿਆ ਮੇਰੇ ਕੋਲ ਲੈ ਲਓ, ਮੈਨੂੰ ਘਾਟਾ ਪੈ ਗਿਆ। ਤੇ ਦੋ ਮੁੰਡੇ ਹੋਰ ਆ, ਕਹਿੰਦੇ ਉਸਤਾਦ ਜੀ ਸਾਡਾ ਨਾਂ ਨਾ ਲਿਓ। ਕਹਿੰਦਾ ਵੀ 35-35 ਹਜ਼ਾਰ ਰੁਪਈਆ, ਹੁਣ ਮੈਂ ਮੁੰਡਿਆਂ ਦਾ ਨਾਂ ਨਹੀਂ ਲੈਣਾ ਜਿਮ 'ਚ, ਅੱਜ ਪੁੱਛੂੰਗਾ। ਚਲੋ ਦਿਲਜੀਤ ਨੂੰ ਮੈਂ ਇਹ ਨਹੀਂ ਕਹਿੰਦਾ ਸੁਣਨਾ ਮਾੜੀ ਗੱਲ ਆ, ਵੀ ਚਲੋ ਵਧੀਆ ਸਿੰਗਰ ਆ, ਵਧੀਆ ਗਾਣੇ ਬੋਲਦਾ, ਜਿੱਦਾਂ ਵੀ ਆ, ਡਾਊਨ ਟੂ ਅਰਥ ਬੰਦਾ ਵਾ, ਵਧੀਆ ਸਿਸਟਮ।
ਫੋਨ ਵੀ ਗਵਾਏ ਭਾਈ।
ਚਲੋ ਆਪਾਂ ਵੀ ਸੁਣਦੇ ਆ।
ਕਹਿੰਦੇ ਕਰੋੜਾਂ ਦੇ ਫੋਨ ਗਵਾਚੇ ਉੱਥੇ।
ਐਪਲ।
ਐਪਲ।
ਮੈਂ ਵੀ ਵੀਡੀਓ ਵੇਖਣਾ ਇੰਸਟਾਗ੍ਰਾਮ ਤੇ।
ਕਹਿੰਦੇ ਬੜਿਆਂ ਦੇ ਚੋਰੀ ਹੋ ਗਏ, ਅੱਧੇ।
ਕਿਉਂ ਗੋਲ ਸਾਹਿਬ?
ਸੁਣਿਆ।
ਗਵਾਚੇ ਆ ਯਾਰ, ਉਹ ਨਹੀਂ ਗੱਲ। ਹੁਣ ਮੈਂ ਕਹਿਣ ਡਿਆ ਕਿ ਕੰਪੀਟੀਸ਼ਨ ਆਏ ਆ ਤੇ ਖੁਰਾਕ ਖਾਓ ਤੇ ਮਿਹਨਤ ਲਾਓ। ਹੁਣ ਉਹੋ ਹੀ ਸ਼ਖਸ ਆ ਤੇ ਸਾਨੂੰ ਕਹਿੰਦੇ ਵੀ ਉਸਤਾਦ ਜੀ ਪੈਸੇ ਨਹੀਂ ਹੈਗੇ।
ਉਹਦੇ ਘਾਟੇ ਖਾ ਕੇ ਆਏ ਜੇ।
ਘਾਟੇ ਨਹੀਂ, 35-35 ਹਜ਼ਾਰ ਰੁਪਏ ਦਾ ਸ਼ੋਅ ਵੇਖ ਕੇ ਆਏ ਆ। ਸ਼ੋਅ ਵੇਖੋ, ਪਰ ਨਾਲ ਮਿਹਨਤ ਵੀ ਲਾਓ, ਖੁਰਾਕ ਵੀ ਖਾਓ, ਕੁਛ ਕਰੋ। ਇੱਕ ਬੰਨੇ ਆਪਣੇ ਕੋਲ ਪੈਸੇ ਨਹੀਂ ਹੈਗੇ ਤੇ 35,000 ਦੇ ਆਪਾਂ ਸ਼ੋਅ ਵੇਖਣ ਲਈ ਪੈਸੇ ਹੈਗੇ ਆ। ਇਹ ਚੀਜ਼ਾਂ ਫਿਰ ਪੈਸੇ ਗਲਤ ਹੈ ਨਾ ਫਿਰ, ਜਾਂ ਫਿਰ ਇਹ ਨਾ ਕੋਈ ਸਿਹਤ ਬਣਾਉਣੀ ਹੈ, ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ।
ਜਾਂ ਫਿਰ ਇਹ ਨਾ ਕਹੋ ਪੈਸੇ ਨਹੀਂ ਹੈਗੇ।
ਹਾਂ।
ਤੇਰੇ ਕੋਲ ਪੈਸੇ ਹੈਗੇ ਆ।
ਆਪਣੇ ਜਿਮ 'ਚ ਹੀ ਆਉਂਦੇ ਮੁੰਡੇ।
ਆਪਣੇ ਉੱਪਰ ਲਾਉਣ ਵਾਸਤੇ ਨਹੀਂ।
ਹਾਂ, ਜਿਮ 'ਚ ਹੀ ਆਉਂਦੇ ਸ਼ਾਮੀਂ, ਵੇਖੀਂ ਕਲਾਸ ਲੱਗਦੀ ਇਹਨਾਂ ਦੀ।
3-4 ਘੰਟੇ ਹੋ ਗਏ ਸ਼ੋਅ।
3-4 ਘੰਟੇ ਦਾ ਸ਼ੋਅ ਹੋਵੇ ਯਾਰ, ਭਾਵੇਂ ਘੰਟੇ ਦਾ ਹੋਵੇ ਯਾਰ। ਮੈਂ ਕਹਿੰਦਾ ਵੇਖਣ, ਪਰ ਇੱਥੋਂ ਮਿਹਨਤ ਲਾ ਕੇ ਜਾਣ, ਖੁਰਾਕ ਖਾਣ, ਸਿਹਤ ਵੀ ਬਣਾਉਣ ਨਾ। ਮੈਂ ਕਿਹਾ ਪੁੱਤ ਕਿੱਦਾਂ? ਭਾਜੀ ਪੈਸੇ ਨਹੀਂ ਹੈਗੇ, ਭਾਜੀ ਪੈਸੇ ਨਹੀਂ ਹੈਗੇ। 35,000 ਰੁਪਈਆ ਬਹੁਤ ਵੱਡੀ ਗੱਲ ਆ, ਮੈਂ ਨਹੀਂ ਜਾ ਸਕਦਾ। 35,000 ਰੁਪਏ ਮੈਂ ਕਹੂੰਗਾ, ਚੱਲ ਦਿਲਜੀਤ ਵਧੀਆ, ਦਿਲਜੀਤ ਵਧੀਆ ਬੰਦਾ, ਮੈਂ ਟੀਵੀ ਤੇ ਵੇਖ ਲੂੰਗਾ। ਐਵੇਂ ਹੀ। ਤੇ ਜੇ
35,000 ਕੀ ਬਈ, 500 ਦੀ ਟਿਕਟ ਕਰੀ ਸੀ।
ਫਿਰ ਉਹ ਮੁੰਡੇ ਹਾਂ, ਮੁੰਡੇ ਕਈ ਛੋਟਾ ਰਾਣਾ ਬਣਨਾ ਚਾਹੁੰਦੇ ਆ, ਪਰ ਉਹ ਨਹੀਂ ਨਾ ਵੇਂਹਦੇ ਕਿ ਅੱਠ ਮਾਸੀਆਂ, ਪੰਜ ਤਾਏ, ਭੂਆ, ਰਿਸ਼ਤੇਦਾਰੀ ਛੱਡਣੀ ਪੈਂਦੀ ਆ।
ਕਈ ਨਹੀਂ ਜਾਣ ਨੂੰ ਜੀ ਕਰਦਾ।
ਜਿੰਨੇ ਸਟਾਰ ਆ, ਜਿੰਨੇ ਬੰਦੇ ਫੇਮਸ ਆ, ਜਿੰਨੇ ਸੈਲੀਬ੍ਰਿਟੀ ਆ, ਕਿਤੇ ਵੇਲੇ ਉਹਨਾਂ ਨੂੰ ਘਰ ਛੱਡਣਾ ਪੈਂਦਾ।
ਦਲਜੀਤ ਨੇ ਵੀ ਕਦੀ ਸ਼ੋਅ ਕੀਤਾ, ਉਹ ਵੀ ਇੱਧਰ ਉੱਧਰ ਹੀ ਜਾਂਦਾ।
ਹਾਂ, ਉਹਨੇ ਕਰ ਲੈਂਦਾ। ਇਸ ਕਰਕੇ ਜੇ ਸਟਾਰ ਬਣਨਾ ਨਾ, ਕੁਛ ਕਰਨਾ, ਫਿਰ ਭਾਈ ਤੁਹਾਨੂੰ ਰਿਸ਼ਤੇਦਾਰੀ ਤੇ ਘਰ ਦੇ ਥੋੜ੍ਹਾ ਬੜਾ ਤੁਹਾਨੂੰ ਘਰ ਬਾਰ ਛੱਡਣਾ ਪੈਣਾ। ਇਹ ਚੀਜ਼ਾਂ ਹੁੰਦੀਆਂ। ਹੁਣ ਤੂੰ ਅੱਜ ਕੱਲ੍ਹ ਬਣਿਆ ਤਾਂ ਹੈਗਾ ਚੈਲੰਜ, ਹੁਣ ਵੇਖਿਆ ਨਾ ਚੈਲੰਜ ਤੂੰ ਕਿੰਨੀ ਦੇਰ ਤੱਕ ਮੇਨਟੇਨ ਰੱਖ ਪਾਉਣਾ।
ਇਹਨੇ ਵੀ ਜਾਣਾ ਸੀ ਦਲਜੀਤ ਦੇ ਸ਼ੋਅ, ਕਹਿੰਦਾ ਅੰਮ੍ਰਿਤਸਰ ਚ ਲੱਗਦਾ ਤੇ।
ਹੈ ਕਿਹਾ ਸੀ?
ਕਿਹਾ ਸੀ, ਮੈਂ ਕਿਹਾ ਮੈਨੂੰ ਵਧੀਆ ਲੱਗਦਾ ਬੰਦਾ, ਪਰ ਮੈਂ ਕਿਹਾ ਸੀ ਕਿ ਐਵੇਂ ਨਹੀਂ ਜਾਣਾ, ਜਦੋਂ ਆਪਣੇ ਅਰਨ ਕਰਾਂਗਾ।
ਕਹਿੰਦਾ ਉਧਾਰ ਮੰਗ ਕੇ ਕਿਉਂ ਨਾ ਜਾਣਾ, ਮੈਂ ਜਾਣਾ ਹੈਗਾ। ਕਹਿੰਦਾ ਕਰਜ਼ਾ ਚੜ੍ਹ ਜੇ, ਜਾਣਾ ਉੱਥੇ ਹੀ ਆ।
ਹੈਂ? ਤੂੰ ਜਾਣਾ ਵੇਖਣ?
ਨਹੀਂ।
ਨਹੀਂ ਜਾਣਾ? ਵੇਖਿਆ ਜੇ 5000 ਦਾ ਸ਼ੋਅ ਆ ਜੇ ਵੇਖੇਗਾ?
ਨਹੀਂ।
Good, good. ਤੂੰ ਜਾਣਾ ਮੁੰਡਿਆ? 35,000 ਰੁਪਏ ਮੈਂ ਦਿੰਦਾ। ਚਲਾਉਣ ਡਿਆ, ਵਲੌਗ ਬਣਾਉਣ ਡਿਆ? ਅੱਛਾ। ਤੈਨੂੰ ਕੁਛ ਨਹੀਂ ਲਿਆ ਫੜਾ ਫਿਰ।
Hello guys.
ਹੈਲੋ।
ਹੈਲੋ।
Information technology. ਤੁਸੀਂ ਜਾਓਗੇ ਵੇਖਣ?
ਨਾ ਭਾਈ।
ਮੇਰੀ ਗੱਲ ਸੁਣ, ਮਹੀਨੇ ਦੇ ਕਿੰਨੇ ਪੈਸੇ ਕਮਾਉਣ ਡਿਆ?
ਵਾਧੂ।
ਥਾਈਲੈਂਡ।
ਦੱਸ ਦੇ ਕੈਮਰੇ 'ਚ ਅੱਜ।
ਥਾਈਲੈਂਡ ਜਾਓਗੇ? ਇਹ ਸਾਡੇ ਨਾਲ ਥਾਈਲੈਂਡ ਗਏ ਸੀ ਭਾਜੀ।
ਭਾਈ ਨੇ ਫੇਰ ਜਾਵਾਂਗੇ।
ਫਿਰ ਕੀ ਹੋ ਗਿਆ?
ਨਹੀਂ, ਹੁਣ ਜਾਓਗੇ ਸਾਡੇ ਨਾਲ ਥਾਈਲੈਂਡ?
ਭਾਈ ਨਾਲ ਜਾਵਾਂਗੇ।
ਨਹੀਂ ਨਹੀਂ, ਇਕੱਲੇ ਇਕੱਲੇ ਸੋਲੋ ਟੂਰ।
ਨਹੀਂ, ਸੋਲੋ ਨਹੀਂ।
ਇਹ ਇਕੱਲੇ ਕਿਉਂ ਨਹੀਂ ਜਾ ਰਹੇ? ਮੈਂ ਤੇ ਇਕੱਲਾ ਵੀ ਜਾ ਸਕਦਾ।
ਇਹ ਤੇ ਪੈਸੇ ਕਮਾਉਂਦਾ ਜਾਊਗਾ, ਇਹਨੇ ਸ਼ੋਅ ਵੇਖਣਾ।
ਨਹੀਂ, ਪੈਸਿਆਂ ਦੇ ਕਰਕੇ ਗੱਲ ਨਹੀਂ ਹੈਗੀ।
ਕੱਲਾ ਕੁਆਰਾ ਬੰਦਾ ਜਾ ਸਕਦਾ ਨਾ, ਵਿਆਹ ਵਾ।
ਫਿਰ ਕੀ ਆ ਵਿਆਹ ਹੈ?
ਛੋਟੇ ਛੋਟੇ ਬੱਚੇ।
ਫਿਰ ਕੀ ਆ, ਛੋਟੇ ਛੋਟੇ ਬੱਚੇ। ਬੰਦਾ ਅੰਦਰੋਂ ਸਾਫ਼ ਹੋਣਾ ਚਾਹੀਦਾ, ਜਗ੍ਹਾ ਜਿਹੜੀ ਮਰਜ਼ੀ ਹੋਵੇ।
2 ਸਾਲ ਨਹੀਂ ਜਾ ਸਕਦਾ ਹੁਣ। 2 ਸਾਲ ਤੇ ਕਿਸੇ ਵੀ ਕੰਟਰੀ ਜਾ ਸਕਦਾ, ਸਾਲ ਇੱਕ ਨਹੀਂ ਜਾਏਗਾ ਹੁਣ।
ਨਹੀਂ, ਉਹ ਜਿਹੜੀ ਮਰਜ਼ੀ ਕੰਟਰੀ ਚੱਲ ਸਕਦਾ, ਇਕੱਲਾ ਮੈਂ ਜਾ ਸਕਦਾ ਵਾਂ, ਬਸ ਥਾਈਲੈਂਡ ਨਹੀਂ ਜਾਣਾ। ਕਿਹਾ ਹੀ ਨਹੀਂ, ਝੂਠ ਨਾ ਬੋਲਿਓ ਹੁਣ।
ਕਿਹਾ ਯਾਰ, ਮੈਂ ਮੁੱਕਰਦਾ ਨਹੀਂ। ਜੋ ਕਿਹਾ।
ਚੱਲ ਤੇਰਾ ਟੂਰ ਰੱਦ ਪੁੱਤ, ਟੂਰ ਵੀ ਥਾਈਲੈਂਡ ਦਾ ਹੀ ਹੋਣਾ ਸੀ ਹੁਣ ਜਦੋਂ ਆਇਆ, ਮੈਨੂੰ ਪਤਾ ਸੀ।
ਕੋਈ ਨਹੀਂ ਜਾਏਗਾ, ਬਾਕੀ ਸਾਰੇ ਜਾਓ।
ਮੈਂ ਹਰ ਕਿਸੇ ਦੇ ਜਾ ਸਕਦਾ ਵਾਂ।
ਸੋਚੋ, 80% ਟੂਰ ਉਹੀ ਆਏਗਾ ਜੀ।
ਉਹੀ ਆਉਣਾ ਹੀ ਆਉਣਾ ਹੀ ਆਉਣਾ ਹੈ।
ਕਿਉਂਕਿ ਮੈਜੋਰਿਟੀ ਉਹਦੇ ਤੇ ਹੈਗੀ ਹੈ ਨਾ।
ਕਮਾਂਡੋ, ਤੇਰਾ ਕੀ ਸੁਪਨਾ ਜ਼ਿੰਦਗੀ 'ਚ? ਜਹਾਜ਼ ਤੈਨੂੰ ਚੰਗਾ ਲੱਗਦਾ ਕਿ ਟ੍ਰੇਨ?
ਜਹਾਜ਼।
ਤੇਰੀ ਭੈਣ ਨੂੰ, ਜਹਾਜ਼। ਹੈਂ?
ਪਾਸਪੋਰਟ ਜਮ੍ਹਾਂ ਕਰਾ ਦੇ ਭਾਈ ਨੂੰ।
ਪਾਸਪੋਰਟ ਕਰਾ ਦੇ ਜਮ੍ਹਾਂ।
ਇਹਨੂੰ ਭਾਈ ਨੇ ਉਤਰੇ ਹੀ ਆ ਮੈਂ ਕਿਹਾ ਸੀ ਵੀ ਕਮਾਂਡੋ ਆ ਚਲੀਏ। ਤੇਰੇ ਕੋਲ
ਵੈਸੇ ਹੀ ਆਹੋ, ਪਾਸਪੋਰਟ ਲੈ ਕੇ ਨਾ, ਤੇ ਜਿਸ ਤਰ੍ਹਾਂ ਮੱਥਾ ਨਹੀਂ ਟੇਕੀਦਾ, ਮੇਰੇ ਗਾੜੀ ਚੌਂਕੜੀ ਪਾਸਪੋਰਟ ਰੱਖਦਾ।
ਨਹੀਂ ਨਹੀਂ, ਤੇਰੇ ਕੋਲ ਪਾਸਪੋਰਟ ਨਹੀਂ ਹੈਗਾ ਸੀ, ਭਾਈ ਕਹਿੰਦੇ ਉਹ ਪਾਸਪੋਰਟ ਦਾ ਤੂੰ ਲੈ ਆਣਾ ਸੀ। ਹਫ਼ਤੇ ਬਾਅਦ ਪਾਸਪੋਰਟ ਲੈ ਕੇ ਆ ਗਿਆ।
ਆਹੋ।
ਹਫ਼ਤੇ ਬਾਅਦ ਪਾਸਪੋਰਟ
ਕਹਿੰਦਾ, "ਲੋ ਉਸਤਾਦ ਜੀ ਪਾਸਪੋਰਟ।"
ਸੀਰੀਅਸ ਲੈ ਗਿਆ ਨਾ।
ਸਹੀ ਗੱਲ। ਗੱਡੀ ਚੱਲਦੀ ਵਧੀਆ? ਕਿੰਨੀ ਚੱਲ ਗਈ ਗੱਡੀ?
6000 ਸਾਈ।
6000 ਚਲਾਤੀ?
ਹਾਂਜੀ।
ਵੇਖ ਲਾ, ਮਹਾਰਾਜ ਨੇ ਐਵੇਂ ਗੱਡੀ ਲੈ ਦਿੱਤੀ, ਕੱਲ੍ਹ ਦੀਆਂ ਗੱਲਾਂ ਸੀ।
ਠੀਕ ਹੈ, ਸਹੀ ਸਾਈ।
ਉਦੋਂ ਆਪਾਂ ਮੇਰੇ ਖਿਆਲ ਨਾਲ ਰਾਤ ਨੂੰ ਮਿਲੇ ਆਪਾਂ ਨਹੀਂ?
ਹਾਂਜੀ, ਹਾਂਜੀ, ਹਾਂਜੀ।
ਜਦੋਂ ਚਾਰ ਜਣੇ ਐਕਟਿਵਾ ਤੇ ਜਾਂਦੇ ਸੀ।
ਸਾਈ ਤੁਸੀਂ ਲੈ ਕੇ
ਆਹੋ।
ਐਕਟਿਵਾ ਤੇ ਜਾਂਦੇ ਸੀ।
ਇਹ ਇਹਦਾ ਬੇਟਾ ਸੀ, ਬੇਟੀ ਸੀ ਤੇ ਇਹਦੀ ਵਾਈਫ ਸੀ। ਤੇ ਮੇਰੇ ਖਿਆਲ ਨਾਲ ਮੈਂ ਇਹਨੂੰ ਕੀ ਕਿਹਾ ਕਮਾਂਡੋ ਤੈਨੂੰ? ਕਮਾਂਡੋ ਕਹਿੰਦਾ, ਪਿਆਰੋ ਕੀ ਕਿਹਾ?
ਇਹੋ ਹੀ ਸਾਈ ਕਿ ਮਾਰਨਾ ਹੀ ਪਰਿਵਾਰ, ਕੰਜਰ ਦੇ ਐਕਟਿਵਾ ਤੁਰਿਆ ਜਾਂਦੇ ਆ।
ਮੈਂ ਕਿਹਾ ਮਰਨਾ ਹੀ।
ਹਾਂ, ਤੇ
ਮੈਂ 100 ਰੁਪਏ ਦਾ ਤੈਨੂੰ।
500 ਹੀ ਸਾਈ।
ਹਾਂ।
500 ਹੀ ਸਾਈ ਦੇ ਗਿਆ, ਲੈ ਪੁੱਤ।
ਮੈਂ ਵੀ ਨਹੀਂ ਸੋਚਿਆ ਸੀ।
ਰੋਟੀ ਪਾਣੀ ਛਕ ਕੇ ਆ ਬਾਹਰ ਆ ਜਾ।
ਅੱਛਾ।
ਸਾਈ ਉਹੀ ਸਭ ਕੁਝ ਤੁਸੀਂ ਕਰਕੇ ਦਿੱਤਾ ਜੇ।
ਗੱਡੀ ਬੁੱਕ ਕਰਾਤੀ ਫਿਰ?
ਹਾਂਜੀ ਸਾਈ, ਜੈ ਜੈਕਾਰ ਹੋ ਗਈ ਜੀ। ਬਾਕੀ ਗਾਂਹ ਸਾਈ ਧਿਆਨ ਰੱਖਿਓ ਬੱਚੇ ਦਾ।
ਬਹੁਤਾ ਕਹੀਏ ਬਹੁਤਾ ਹੋਇਆ। ਮਹਾਰਾਜ ਮਿਹਨਤ ਕਰਦੇ ਨੇ, ਜੁੜਿਆ ਸਾਡੇ ਨਾਲ ਮੇਰੇ ਖਿਆਲ 18-20 ਸਾਲ।
18 ਸਾਲ ਹੋ ਗਏ, 20 ਸਾਲ।
ਬਾਕੀ ਪਤਾ ਕੀ, ਜੀਆਂ ਦੀ ਰਾਜੀ। ਹੁਣ ਮੈਂ ਕੱਲ੍ਹ ਵੀ ਅਖਬਾਰ 'ਚ, ਸਵੇਰੇ ਅਖਬਾਰ ਕਹਤਾ, ਸੋਸ਼ਲ ਮੀਡੀਆ ਤੇ ਵੇਖਣ ਡਿਆ, ਆਹ ਧੁੰਦ ਪਈ ਨਾ ਬੜੀ।
ਹਾਂਜੀ।
ਤੇ ਉਹ ਬੱਸਾਂ 'ਚ ਬੱਸਾਂ ਵੱਜੀਆਂ ਇੱਥੇ ਬਠਿੰਡੇ, ਕਾਰਾਂ 'ਚ ਕਾਰਾਂ ਵੱਜੀਆਂ, ਬੜੇ ਐਕਸੀਡੈਂਟ ਹੁੰਦੇ ਆ। ਤੇ ਬਾਕੀ ਸਾਰਿਆਂ ਨੂੰ ਇਹ ਵੀ ਮੈਸੇਜ ਵੀ ਹੈਗਾ ਵਾ ਕਿ ਧੁੰਦ ਪੈਣ ਡਈ ਆ, ਸੇਫਟੀ ਰੱਖੋ, ਕੋਸ਼ਿਸ਼ ਕਰੋ ਵੀ ਜੇ ਜ਼ਰੂਰੀ ਕੰਮ ਨਹੀਂ ਨਾ ਹੈਗਾ ਤੇ ਘਰੇ ਰਹੋ। ਆਹ 15 ਦਿਨ ਹੈਗਾ, ਸੇਫਟੀ ਇਹ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ। ਤੇ ਘੁੰਮਣ ਫਿਰਨ ਨਾ ਹੀ ਜਾਓ, ਧੁੰਦਾਂ ਹਟ ਜਾਣਗੀਆਂ ਤੇ ਫਿਰ ਜਾਇਓ, ਠੀਕ ਆ? ਇੱਕ ਤੁਹਾਨੂੰ ਮੈਸੇਜ ਵੀ ਹੈਗਾ ਜੀ।
ਤੇ ਚਲੋ ਫੇਰ ਮਿਲਦੇ ਆ, ਇਸ ਤਰ੍ਹਾਂ ਵਲੌਗ ਆਪਣੇ ਚੱਲਦੇ ਰਹਿਣਗੇ। ਸ਼ਾਮ ਨੂੰ 8:30 ਤੋਂ 9 ਵਜੇ ਤੱਕ ਵਲੌਗ ਪਿਆ ਕਰਨਗੇ ਤੇ ਰੈਡੀ ਰਿਹਾ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਨ੍ਹੇਰੀ ਲਿਆ ਦਿਓ ਹੁਣ, ਆਪਣਾ ਨਾ ਯੂਟਿਊਬ ਵੱਲ ਧਿਆਨ ਹੋ ਗਿਆ ਜੀ ਫੁੱਲ।
ਕਿਆ ਬਾਤ।
ਕਮਾਂਡੋ ਦੇ ਰਾਜਨ ਕਹਿੰਦੇ ਵੀ ਯੂਟਿਊਬ ਤੇ ਨ੍ਹੇਰੀ ਲਿਆਉਣੀ ਆ। ਇਹ ਮੈਂ ਪ੍ਰੋਮਿਸ ਵੀ ਕੀਤਾ ਵਾ, ਯੂਟਿਊਬ ਤੋਂ ਜਿਹੜੀ ਵੀ ਐਡ ਲੱਗੇ, 10 ਆਉਣ, 20 ਆਉਣ, 100 ਆਵੇ, ਲੱਖ ਆਵੇ, ਮੁੰਡਿਆਂ ਦੇ ਦੇਵਾਂਗੇ ਸਾਰੇ।
ਕਿਆ ਬਾਤ।
ਅੱਜ ਲੈਟਸ ਹੈਗੇ ਆ ਤੇ ਪਹਿਲਾਂ ਆਪਣੇ ਆਪ ਤੇ ਲਾਗੂ ਕਰੀਦਾ। ਵੈਸੇ ਕੰਪੀਟੀਸ਼ਨ ਵੀ ਹੈਗਾ, ਤੁਹਾਨੂੰ ਦਿਨ ਨਹੀਂ ਦੱਸਣਾ, ਫਿਰ ਤੁਸੀਂ ਅਲਰਟ ਹੋ ਜਾਣਾ। ਤੇ ਘਰੋਂ ਹੀ ਸੋਚਿਆ ਵਾ ਵੀ 500 ਡੰਡ ਮਾਰਨਾ। ਵੈਸੇ ਜਿੰਨੇ ਵੀ ਲਿਫਟਰ ਹੈ ਨਾ, ਉਹ 2 ਦਿਨ ਪਹਿਲਾਂ ਐਕਸਰਸਾਈਜ਼ ਲਾਉਂਦੇ। ਤੇ ਆਪਾਂ ਮਹਾਰਾਜ ਦੀ ਕਿਰਪਾ, ਆਪਾਂ ਧੱਕ ਕੇ ਰੱਖੀਦਾ, ਧੱਕ ਪਾ ਕੇ ਰੱਖੀਦੀ ਆ। ਪਹਿਲਾਂ 500 ਮੱਛੀ ਡੰਡ। ਰਾਜਨ ਨਿਊਲੀ ਕਪਲ ਦੇ ਪਾਪਾ ਦਾ ਕੱਲ੍ਹ ਵਿਆਹ ਹੋਇਆ।
Newly couple.
ਉਹ ਵੀ ਵਲੌਗ ਆਊਗਾ। ਕੋਚ ਸਾਹਿਬ ਕਰਕੇ ਅਸੀਂ, ਤੁਹਾਨੂੰ ਪਤਾ, ਸਾਡੀ ਸਹਿਣਸ਼ੀਲਤਾ ਹੈ। ਤੇ 500 ਡੰਡ ਆਪਣੇ ਮਾਰਨਾ ਕਰੀਓ।
ਕਿਆ ਬਾਤ।
500 ਮਾਰਨਾ ਲਿਆ, ਠੀਕ ਆ? ਦੋ ਝੁੱਟੀਆਂ ਆਪਣੀਆਂ ਹੋ ਗਈਆਂ, ਮੱਠੇ ਮੱਠੇ ਲੱਗੇ ਰਹੋ, ਫਿਰ ਲੈਟਸ ਲਾਉਣੇ ਆ। ਇਹ ਸਾਡਾ ਇਹ ਮਾਣ ਆ, 500 ਮੱਛੀ ਡੰਡ। ਸਟਾਈਲ ਤੁਹਾਨੂੰ ਵਿਖਾ ਦਿੰਦੇ ਕਿੱਦਾਂ ਮਾਰੀਦੇ ਆ। ਝੁੱਟੀ ਲਾਉਣੀ ਮੈਂ ਪੰਜੀਆਂ ਪੰਜੀਆਂ ਹੀ, ਠੀਕ ਆ? ਤੇ ਗਿਣਤੀ ਚ ਵਿਖਾ ਦੇ ਸ਼ੇਰਾ। ਕਮਾਂਡੋ, ਤੂੰ ਕੀ ਲਾਉਣਾ? ਇੱਕੋ ਚੀਜ਼ ਹੀ ਕਰਦਾ ਕਰੀ ਆ ਬਸ, ਖਿੱਚੀ ਜਾਣਾ ਕੰਮ। ਰਾਜਨ, ਹੋਏ ਨਹੀਂ 25?
ਜ਼ਿਆਦੇ ਹੋ ਗਏ।
ਕੈਮਰਾ ਬੰਦ ਹੈ ਨਾ, ਮੈਂ ਥੋੜ੍ਹੀ ਬਾਹਲੀ ਵਿੱਚ ਵਿੱਚ ਈਗੋ ਹੀ ਡੰਡ ਮਾਰ ਦਿਆ ਕਰੀਏ, ਮਾੜੀ ਮੋੜ ਫਿਰ ਫੁਕਰੀ ਵੀ ਮਾਰਨੀ ਪੈਂਦੀ ਆ। ਕੱਲ੍ਹ ਰਾਜਨ ਕੋਲ ਗੱਲ ਹੋਈ। ਉਹ ਬੰਦਾ ਪਤਾ ਨਹੀਂ ਕੌਣ ਸੀ ਬਾਹਰ, ਤੂੰ ਵੇਖੀ ਉਹਨੂੰ ਕੱਢ ਕੇ।
45 ਸਾਲ ਵਾਲਾ?
ਨਹੀਂ ਨਹੀਂ, ਬਾਹਰ ਮੈਂ ਤਾਂ ਜਸਪ੍ਰੀਤ।
ਉਹ 45 ਸਾਲ ਦਾ ਵਾ।
ਆਹੋ, ਤੇ ਬਸ ਮੈਨੂੰ ਖੁਸ਼ੀ ਹੋਈ, ਪਹਿਲਾਂ ਮੈਂ ਪੁੱਛਣ ਲੱਗਾ, ਫਿਰ ਮੈਂ ਕਿਹਾ ਚੱਲ ਛੱਡ। ਤੇ ਜਸਪ੍ਰੀਤ ਵੀ ਲੱਗ ਗਈ, ਮੈਨੂੰ ਕਹਿੰਦਾ, "ਕਾਕਾ, ਕਿਹੜੇ ਜਿਮ ਲਾਉਣਾ?"
ਕਾਕਾ ਤੁਹਾਨੂੰ ਕਹਿੰਦਾ?
ਆਹੋ, ਮੈਂ ਨਿੱਪਲ ਪਾਇਆ ਸੀ ਨਾ ਮੂੰਹ 'ਚ। ਤੇ ਪਹਿਲਾਂ ਮੈਂ ਪੁੱਛਣ ਲੱਗਾ ਕਿ ਭਾਈ ਤੁਹਾਡੀ ਉਮਰ ਕਿੰਨੀ ਆ? ਮੈਂ ਕਿਹਾ ਰਾਜ਼ ਹੈ ਨਾ।
ਇਹ ਵੀ ਵਧੀਆ ਗੱਲ ਹੈਗੀ ਆ।
ਰਾਜ਼ ਹੀ ਰਹਿਣ ਦੇ, ਜਿਹੜਾ ਭਰਮ ਹੈ ਨਾ, ਭੁਲੇਖਾ, ਭੁਲੇਖੇ ਹੀ ਰਹਿਣ ਦੇ।
ਇਹ ਵੀ ਵਧੀਆ ਗੱਲ ਹੈਗੀ ਏ।
ਫਿਰ ਮੈਂ ਮਾੜਾ ਜਿਹਾ ਦੱਸਣਾ ਸੀ ਨਾ, ਜਦੋਂ ਮੈਂ ਸੱਚ ਤੇ ਬੋਲਣਾ ਸੀ। ਮੈਂ ਕਿਹਾ, "ਭਾਈ ਮੇਰੇ ਆਪਣੇ ਜਿਮ ਆ।" ਅੱਛਾ। ਕਿਹੜੇ? ਮੈਂ Rana Rock. ਬੜੀ ਖੁਸ਼ੀ ਹੋਈ ਸਰੀਰ ਵੇਖ ਕੇ, ਬਹੁਤ ਖੁਸ਼ੀ ਹੋਈ। ਮੁੜ ਕੇ ਤੈਨੂੰ ਮੈਂ ਪੁੱਛਿਆ ਸਵੇਰੇ, ਕਿਉਂਕਿ ਸਾਡੀ ਗਲੀ ਦਾ ਸੀ। ਤੇ ਮੈਂ ਕਿਹਾ ਉਹਦੀ ਉਮਰ ਹੋਣੀ ਆ 60-65 ਸਾਲ।
45।
ਤੂੰ ਕਿਹਾ 45 ਸਾਲ। ਤੇ 45 ਸਾਲ ਦੇ ਭਾਈ ਮੈਨੂੰ ਕਹਿੰਦੇ ਕਾਕਾ, ਮੈਨੂੰ ਬੜੀ ਖੁਸ਼ੀ ਹੋਈ।
ਮਤਲਬ ਤੁਸੀਂ ਹੋਏ 24-25 ਦੇ।
ਨਹੀਂ, ਨਹੀਂ।
18?
19 ਸਾਲ।
19 ਸਾਲ।
ਉਦੋਂ ਮੈਨੂੰ ਲੱਗਾ ਮੈਂ 19 ਸਾਲਾਂ ਦਾ।
ਜੇ ਵੀਰ ਕਹਿੰਦਾ ਫਿਰ 25 ਦਾ, ਤੇ ਜੇ ਮੈਨੂੰ ਭਾਜੀ ਕਹਿੰਦਾ ਫਿਰ ਮੈਂ 38 ਦਾ। ਤੇ ਉਹ ਤੋਂ ਬਾਅਦ ਹੋਰ ਉਹਨੇ ਕੁਝ ਕਹਿਣਾ ਨਹੀਂ।
ਕਹਿਣਾ ਨਹੀਂ।
ਹਾਂ। ਜੇ ਕਿਸੇ ਨੂੰ ਕਾਕਾ ਕਹਿ ਦਈਏ, ਉਹ ਕਹਿੰਦਾ 18-20 ਸਾਲ ਦੇ, ਓਏ ਛੋਟੇ।
ਹਾਂ, ਨਹੀਂ, ਉਹ ਕਾਕੇ।
ਤੇ ਜਿਸ ਤਰ੍ਹਾਂ ਹੁਣ ਤੇਰੇ ਡੈਡੀ ਮੈਨੂੰ ਵੀਰ ਜੀ ਕਹਿੰਦੇ ਆ।
ਵੀਰ ਜੀ।
ਉਦੋਂ ਮੈਂ 25 ਸਾਲ ਦਾ ਹੋ ਜਾਣਾ। ਤੇ ਜਿੱਦਣ ਉਹ ਭਾਜੀ ਕਹਿੰਦੇ ਆ, ਉਦੋਂ ਮੈਂ 30 ਸਾਲ ਦਾ ਹੋ ਜਾਣਾ। ਹੋਰ ਮੈਨੂੰ ਉਹ ਕੁਝ ਕਹਿ ਨਹੀਂ ਸਕਦੇ।
ਹੋਰ ਕੋਈ ਕਹਿ ਨਹੀਂ ਸਕਦੇ।
ਹੁਣ ਤੇਰੀ ਮੰਮੀ ਨੂੰ ਮੈਂ ਭੈਣ ਜੀ ਕਹਿੰਦਾ, ਤੇ ਜਿੱਦਣ ਮੈਂ 18 ਸਾਲ ਦੇ ਮੂਡ 'ਚ ਹੋਵਾਂ, ਉਦੋਂ ਮੈਂ ਆਂਟੀ ਵੀ ਕਹਿ ਸਕਦਾ, ਗੁੱਸਾ ਕਰਨਗੇ। ਕੱਲ੍ਹ ਮੰਮੀ ਵੈਸੇ ਤੇਰੀ ਸੋਹਣੀ ਬੜੀ ਲੱਗਣ ਡਈ ਹੈ ਨਾ?
ਹੈਗੇ ਆ।
ਕਿੱਥੋਂ ਤਿਆਰ ਹੋਈ?
ਬਿਊਟੀ ਪਾਰਲਰ ਤੋਂ।
ਹੈਂ, ਕਿੰਨੇ ਪੈਸੇ ਲੱਗੇ?
ਪਤਾ ਨਹੀਂ।
ਹੈਂ? ਉਹ ਲੱਗਣ ਡਈ ਸੀ, ਉਹ ਜਿਹੜੀ ਹੈਗੀ ਨਹੀਂ ਆ, ਜਿਹਦੀਆਂ ਤਿੰਨ ਕੁੜੀਆਂ ਯਾਰ, ਪੰਜਾਬੀ।
ਕਟਰੀਨਾ ਕੈਫ।
ਹੈਂ? ਹਾਂ,
ਨੀਰੂ।
ਰਾਜਨ ਦੀ ਮੰਮੀ, ਮੈਂ ਨਹੀਂ ਕਿਹਾ। ਆ ਜਸਪ੍ਰੀਤ ਨੇ ਕਿਹਾ ਨੀਰੂ ਬਾਜਵਾ।
ਇਹ ਭੇਜ ਦੇ ਨਾ ਥੱਲੇ video.
What does you mean say? Not you say, now you told. What you say?
ਇਹ ਕਹਿਣਾ ਮੈਨੂੰ ਤੇ ਕਦੀ ਕਿਹਾ ਨਹੀਂ ਆ।
No problem. Only funny, only enjoy.
ਇਹ ਕਹਿਣਾ ਮੈਨੂੰ ਤੇ ਕਦੀ ਕਿਹਾ ਨਹੀਂ ਆ।
ਇਸ ਤਰ੍ਹਾਂ ਮੰਮੀ ਨੇ, ਮੰਮੀ ਕਹਤਾ, ਜਿਸ ਤਰ੍ਹਾਂ ਭੈਣ ਜੀ ਨੇ ਕੀਤਾ ਮੇਕਅਪ। ਅੱਛਾ। ਬੰਦੇ ਵੀ ਅੱਜ ਕੱਲ੍ਹ ਟ੍ਰੈਂਡ ਹੈਗਾ ਮਾੜਾ ਮੋਟਾ, ਭਾਈ ਨੇ ਕੁਛ ਨਹੀਂ ਕੀਤਾ ਸੀ।
ਨਹੀਂ ਲੱਗਣ ਦੇ ਤੁਹਾਨੂੰ।
ਨਹੀਂ, ਨਹੀਂ, ਮੈਂ ਅੱਗੇ ਵੀ ਜਸਪ੍ਰੀਤ ਨੂੰ ਕਿਹਾ ਸੀ।
ਕੀ ਫਿੱਟ ਹੈਗੇ?
ਜਦੋਂ ਮੇਰਾ ਵੇਟ ਜ਼ਿਆਦਾ ਹੁੰਦਾ ਸੀ, ਉਦੋਂ ਮੈਂ ਸ਼ਰਟਾਂ ਪਾਉਣਾ ਹੁੰਦਾ। ਤੇ ਡੈਡੀ ਤੇਰੇ ਦੇ ਨਾ ਲਾਲ ਕੀ ਸੀ, ਤੇ ਨਾਲੇ ਵੇਖ ਲਾ।
ਕੀ ਆ ਸੀ?
ਪਤਾ ਨਹੀਂ ਤਰੇਲੀਆਂ ਆਉਣ ਡਈਆਂ ਕਿ ਪਸੀਨਾ ਆਉਣ ਡਿਆ ਭਾਈ ਨੂੰ।
ਪਸੀਨਾ, ਪਸੀਨਾ।
ਨਰਵਸ ਹੋ ਗਏ।
ਨਰਵਸ ਹੋ ਗਏ।
ਉਹ ਹੱਥ ਹੁੱਥ ਸ਼ਾਈ ਕਰਦੇ, ਹੱਥ ਹੁੱਥ ਜਦੋਂ ਫੜਦੇ ਸੀ ਨਾ, ਉਦੋਂ ਸ਼ਰਮਾ ਕੇ ਫੜਦੇ ਸੀ।
ਇਹ ਭਾਈ ਰੂਹਾਂ ਦਾ ਪਿਆਰ, ਰੂਹਾਂ ਦਾ ਪਿਆਰ ਹੈਗਾ।
ਨਹੀਂ, ਤੇਰੇ ਡੈਡੀ ਨੇ ਪੈਸੇ ਵੀ ਲਾਏ ਚਾਰ, ਰੁਪਈਆ 2.5 ਲੱਖ ਲਾ ਗਏ ਕੱਲ੍ਹ। ਤੁਹਾਡੀਆਂ ਖੁਸ਼ੀਆਂ ਵਾਸਤੇ ਆ।
ਸਾਡਾ ਚ ਕੀ ਆ ਇਹ?
ਇਹ ਵੀ ਗੱਲ ਠੀਕ ਆ। ਵਧੀਆ ਹੋ ਗਿਆ ਚਲੋ ਪ੍ਰੋਗਰਾਮ।
ਸਾਡੀਆਂ ਖੁਸ਼ੀਆਂ, ਸਾਡੇ ਮੁੰਡਿਆਂ ਨੇ ਪੱਗਾਂ ਕੀਤੀਆਂ ਇੱਥੇ।
ਕਮਾਂਡੋ ਇਧਰ ਆ। ਤੂੰ ਕਦੋਂ ਕਰਾਉਣਾ ਵਿਆਹ? ਤੇਰਾ ਵਿਆਹ ਕਰ ਦੇ 19 ਸਾਲ।
ਜਦੋਂ ਉਸਤਾਦ ਜੀ ਕਹਿਣਗੇ।
19
19 ਸਾਲ ਚ।
ਕਿਉਂਕਿ ਸਾਲ ਡੇਢ ਸਾਲ ਹੀ ਤੂੰ ਚੱਲਣਾ ਤੇ 20 ਸਾਲ ਚ ਤੇਰਾ।
ਤੇ ਜਦੋਂ ਇਹਦਾ ਵਿਆਹ ਹੋਇਆ ਫੇਰ ਨਹੀਂ ਹੋਊਗਾ?
ਕੀ?
ਇੱਕ ਮਿੰਟ।
ਆ ਗਿਆ, ਵੇਖਿਆ ਫੋਨ ਆ ਗਿਆ।
ਸਨੈਪਚੈਟ ਤੇ।
ਫੋਨ ਤੇ ਕੰਪਨੀ ਦਾ।
ਵੀਰਾਂ ਦੇ ਵਿੱਚ ਫਾਇਦਾ ਹੋਣ ਡਿਆ ਵਾ, ਡਰ ਖਤਮ ਹੋ ਗਿਆ।
ਗਲਤ ਸੀਗੇ ਤੇ ਤਾਂ ਹੀ ਪਤਾ ਲੱਗਾ ਕਿ ਹੁਣ ਸਹੀ ਹੈ।
ਗਲਤ ਦੀ ਬੜੀ ਵੈਲਿਊ।
ਗਲਤ ਦੀ ਵੀ ਵੈਲਿਊ।
ਕਾਪੀ ਦੀ ਬੜੀ ਵੈਲਿਊ ਆ। ਓਰੀਜਨਲ ਕਾਪੀ ਤੂੰ ਡੇਗਦਾ ਫਿਰਦਾ। ਇਹ ਉਸੇ ਵੇਲੇ ਫੋਨ ਫੜਨਾ ਸ਼ੁਰੂ ਕਰਦਾ। ਇਹ ਪਤਾ ਕਿਉਂ ਏਦਾਂ ਕਰਨ ਡਿਆ? ਮੈਂ ਜੇ ਬੋਲਦਾ ਕਿ ਯੂਟਿਊਬ ਤੋਂ ਜਿੰਨੇ ਪੈਸੇ ਆਉਣਗੇ, ਇਹਦੇ ਮਨ 'ਚ ਇਹ ਵੀ ਜਿਸ ਤਰ੍ਹਾਂ ਮੈਂ ਬਣਾਉਣ ਡਿਆ ਵਾਂ ਤੇ ਪੈਸੇ ਸਾਰੇ ਮੈਨੂੰ ਆਉਣੇ ਆ। ਏਦਾਂ ਨਹੀਂ, ਸਾਰਿਆਂ ਨੂੰ। ਲੀੜਾ ਕੱਪੜਾ, ਪੈਸੇ ਨਹੀਂ ਦਿਆ ਕਰਨੇ ਮੈਂ। ਮੇਰੀ ਸੁਣ ਲਓ ਨਾਲੇ ਗੱਲ, ਮੈਂ ਪੈਸੇ ਨਹੀਂ ਦਿਆ ਕਰਨੇ, ਮੈਂ ਦਿਆ ਕਰਨਾ ਖਾਣ ਪੀਣ ਨੂੰ, ਲੀੜਾ ਕੱਪੜਾ।
ਡਾਲਰ ਦੇ ਦਿਆ ਕਰੋ।
ਡਾਲਰ? ਡਾਲਰ ਨਹੀਂ।
ਡਾਲਰ ਹੀ ਹੁੰਦੇ ਆ।
ਐਡ ਦੇ।
ਡਾਲਰ ਹੋਣੇ।
ਡਾਲਰ ਉਹਨੇ ਲੈ ਲਿਆ ਕਰਨੇ, ਟ੍ਰੇਡਿੰਗ ਹੀ ਲਾ ਦਿਆ ਕਰਨੇ।
ਆਦੀ ਕਹਿਣਾ ਮੈਂ ਆਪਣੇ
ਇਹ ਡਾਲਰ ਮੈਂ ਫੜਦਾ, ਜਿਹੜਾ ਭੈਣ ਬੰਦਾ ਸ਼ੇਰ ਨਹੀਂ ਬੰਦਾ ਫੜਦਾ, ਡਾਲਰ ਸੁੱਟ ਦੋ ਇੱਧਰ।
ਤੁਸੀਂ ਕਹਿਣਾ ਮੈਂ ਆਪਣੇ ਕੋਲ ਤਾਂ ਨਾ ਰੱਖੇ ਆ।
ਸਹੀ ਗੱਲ।
ਪਰਫੈਕਟ ਐਂਗਲ ਵਿਖਾਈਏ ਇੱਧਰ ਦੇ, ਪਰਫੈਕਟ ਐਂਗਲ ਪੂਰਾ।
ਲਾਉਣ ਲੱਗਾ ਰੰਗ 40 ਇੰਚ ਡਿਗਰੀ। ਨਹੀਂ ਕਹਿਣੀ ਵੀ ਜਿੰਨਾ ਕੋਈ ਡੰਡ ਵਧੀਆ ਮਾਰਨਾ, ਉਹ ਜਾਣ ਕੇ ਨਹੀਂ ਮਾਰਨਾ। ਦੋ ਹੀ ਤੇ ਮਾਰਨੀਆਂ।
ਬੈਂਚ ਸਭ ਤੋਂ ਵਧੀਆ ਹੈ ਜੀ ਬਸ।
ਇੰਨੀ ਗੰਦੀ ਬੈਂਚ। ਉਹ ਬੈਂਚ ਵੇਖ ਕੇ ਤੇ ਬੰਦੇ ਨੂੰ ਡਰ ਹੀ ਆਉਂਦਾ। ਇਹ ਤੇ ਮਨਪ੍ਰੀਤ ਬਾਬਾ, ਉਹ ਤੋਂ ਸਿੱਖੀ ਇਹਨੇ।
ਸਹੀ ਗੱਲ ਜੇ, ਮੇਰਾ ਧਿਆਨ ਉਹਦੇ ਵੱਲ ਹੀ ਹੈਗਾ ਸੀ।
ਉਹ ਵੀ ਬੜੀ ਗੰਦੀ ਬੈਂਚ ਲਾਉਂਦਾ। ਮੈਂ ਨਾ ਲੱਕ ਵੀ ਤੁਹਾਡੇ ਚੰਗੇ ਆ। ਇਹ ਜਿਹੜੀ ਤੇਰੀ ਮੰਮੀ ਨੇ ਪੰਜੀਰੀਆਂ ਖਾਧੀਆਂ, ਇੰਨੇ ਪੱਕੇ ਲੱਕ ਜਮਾਏ ਆ। ਉਦੋਂ ਪੰਜੀਰੀ ਬੜੀ ਚੱਲਦੀ ਸੀ ਰਾਜ ਪਹਿਲਾਂ।
ਮੈਂ ਭਾਈ ਦੇਸੀ ਘਿਓ ਬੜਾ ਖਾਂਦਾ ਰਿਹਾ।
ਜਿੰਨਾ ਟਾਈਮ ਤੇ ਅਸੀਂ ਜੰਮੇ ਨਾ, ਉਦੋਂ ਡਿਲੀਵਰੀਆਂ ਬੜੀਆਂ ਦੂਜੀਆਂ ਸਿਜੇਰੀਅਨ ਨਹੀਂ ਹੁੰਦੇ ਹੁੰਦੇ। ਕਿਉਂਕਿ ਵੇਖੋ ਕੱਚੀਆਂ ਸੜਕਾਂ ਹੁੰਦੀਆਂ ਸੀ, ਕੱਚੀਆਂ ਜਗ੍ਹਾ ਹੋਣੀਆਂ, ਗੋਡਿਆਂ ਦੀ ਪ੍ਰੋਬਲਮ, ਜੇ ਉਹ, ਤੇ ਲੀਰਾਂ ਲੂਰਾਂ ਆਪਣੀਆਂ ਮੰਮੀਆਂ ਦਾਦੀਆਂ ਫੇਰਦੀਆਂ ਰਹਿਣੀਆਂ। ਹਾਂ, ਉਹਦੇ ਨਾਲ ਵੇਖ ਲਓ ਨਾਰਮਲ।
ਹੁਣ ਤੇ ਕੰਮ ਵਾਲੀਆਂ ਰੱਖਦੇ ਨਹੀਂ।
ਤੂੰ ਮੇਰੇ ਖਿਆਲ ਨਾਲ ਕਿੰਨਾ ਕਿਤੇ ਪੁਰਾਣਾ, ਤੇਰੀ ਮੰਮੀ ਤੁਸੀਂ ਦੋਵੇਂ ਨਾਰਮਲ ਹੋਏ ਹੋਗੇ।
ਨਾਰਮਲ ਹੀ ਹੈ।
ਤੈਨੂੰ ਕਿੱਦਾਂ ਪਤਾ?
ਕੱਲ ਇਹਦੇ ਭਾਪੇ ਦਾ ਵਿਆਹ ਵੇਖ ਕੇ ਆਇਆ।
ਨਾ, ਨਾ, ਤੈਨੂੰ ਕਿੱਦਾਂ ਪਤਾ?
ਉਹਨਾਂ ਨੇ ਦੱਸਿਆ ਵਾ।
ਕਿ ਇਹੋ ਜਿਹੀਆਂ ਗੱਲਾਂ ਕਿਸ ਤਰ੍ਹਾਂ ਹੋਈਆਂ? ਕੱਚ ਕਿੱਦਾਂ ਗੱਲ ਹੋਈ?
ਇਹ ਤੇ ਕਿਹੜੀ ਨਾਰਮਲ ਗੱਲ ਆ? ਕਹਿੰਦੇ ਨਾਰਮਲ ਹੋਏ ਸੀ। ਇਹ ਪੁੱਛਦੇ ਆ ਵੀ ਹੁਣ ਇੰਨੇ, ਅਸੀਂ ਪੁੱਛਦੇ ਨਹੀਂ, ਹੁਣ ਇੰਨੇ ਪੈਸੇ ਲੱਗਦੇ ਆ। ਕਹਿੰਦੇ ਸਾਡੇ ਨਹੀਂ, ਤੁਸੀਂ ਨਾਰਮਲ ਹੋਏ ਸੀ।
ਆਹੋ।
ਆਂਹਦੇ ਟੁੱਟੇ।
ਕੱਲ ਹੀ ਮੁੰਡਾ ਕਹਿਣ ਡਿਆ ਸੀ।
ਕਹਿੰਦੇ ਟੁੱਟੇ ਹਸਪਤਾਲ 'ਚ ਹੋਏ ਸੀ।
ਕਹਿੰਦਾ 50,000 ਰੁਪਈਆ ਲੱਗਾ ਮੇਰਾ।
ਲੱਗਦੇ ਆ।
50,000 ਦਾ ਨਾ ਅੱਜ ਕੱਲ੍ਹ ਡਾਕਟਰ ਪੈਕੇਜ ਲੈਂਦੇ ਆ ਵੀ ਉਹਦੇ ਵਿੱਚ ਰੂਮ, ਡਿਲੀਵਰੀ, ਸਾਰਾ ਕੁਝ, ਮਤਲਬ ਕਿ 50,000, ਮਤਲਬ ਕਿ 2-4 ਦਿਨ ਪਹਿਲਾਂ ਤੁਹਾਨੂੰ ਦੱਸ ਦੇਣਾ।
ਰੂਮ ਦਾ ਕੀ ਮਤਲਬ?
ਬੱਚੇ ਨੇ ਕਿੱਥੇ ਮਾਂ ਨੇ ਰਹਿਣਾ ਹੁੰਦਾ ਵਾ। ਹਾਂ, ਕਿਹੋ ਜਿਹੇ ਜ਼ਮਾਨੇ ਆ ਗਏ ਆ। ਅਸੀਂ ਇੱਕ ਵਾਰੀ ਤੈਨੂੰ ਮੈਂ ਹਾਸੇ ਦੀ ਗੱਲ ਛੱਡਦਾ, ਦੱਸਦਾ ਸਾਰਿਆਂ ਨੂੰ ਵਲੌਗ ਦੇ ਵਿੱਚ ਜਸ ਵੀ। ਔਰ ਆਪਾਂ ਨਿੱਕੇ ਹੁੰਦੇ ਪਤੀਸਾ ਬੜਾ ਸਵਾਦ, ਤੁਸੀਂ ਵੀ ਖਾਂਦੇ ਰਹੋਗੇ। ਹੈਂ? ਆਹੋ। ਹਾਂ, ਰੱਦੀ ਲੈ, ਲੋਹਾ ਵੇਖ ਲੈ, ਕੱਪ ਵੇਖ ਲੈ, ਗਲਾਸੀਆਂ ਵੇਖ ਲੈ। ਭਾਈ ਫੇਰੀ ਲਾਉਂਦੇ ਹੁੰਦੇ। ਅਸੀਂ ਸਕੂਲੋਂ ਆਏ ਤੇ ਉਧਰ ਮੰਮੀ ਹੁਣਾਂ ਦਾ ਕੈਂਪ ਸੀ, ਮੰਮੀ ਜੌਬ ਕਰਦੇ ਰਹੇ ਨਾ, ਤੇ ਪੈਸਾ ਕੋਈ ਨਾ। ਉਸ ਤਰ੍ਹਾਂ ਮੰਮੀ ਨੇ ਰੁਪਈਆ ਜਾਂ 2 ਰੁਪਈਏ ਤੇ 5 ਰੁਪਈਏ ਕਿਤੇ ਰੱਖਣੇ, 5 ਰੁਪਈਏ ਬੜੇ ਹੁੰਦੇ ਅੱਜ ਤੋਂ ਇੰਨੇ ਸਾਲ ਪਹਿਲਾਂ। ਡਰਮ ਸੀ ਦਾਣਿਆਂ ਦਾ, ਉਹ ਡਰਮ ਤਾਇਆ ਸਾਡਾ ਭਰਿਆ ਸੀ ਵਿਸਾਖ ਦੇ ਵਿੱਚ, ਜਦੋਂ ਆਪਾਂ ਪੇਂਡੂ ਦੂਜਾ ਵਿਸਾਖ ਜਿਹੜਾ ਆਪਾਂ ਕਹਿੰਦੇ ਨਵਾਂ ਸਾਲ ਆਪਣਾ, ਤੇ ਇੱਕ ਮਹੀਨੇ ਬਾਅਦ ਹੀ ਫਿਰ ਜੇਠ ਆ ਜਾਂਦਾ, ਮੇਰੇ ਖਿਆਲ ਨਾਲ ਮਈ ਦਾ ਮਹੀਨਾ ਹੁੰਦਾ। ਤੇ ਡੇਟ ਨਹੀਂ ਮੈਂ ਦੱਸਣੀ, ਉਸ ਤਰ੍ਹਾਂ ਮਈ 'ਚ ਮੇਰਾ ਜਨਮ ਦਿਨ ਹੋਇਆ ਏ। ਮੈਨੂੰ ਕਹਿੰਦੀ ਅੱਜ ਪਾਰਟੀ ਬਣਦੀ ਆ। ਮੈਂ ਕਿਹਾ ਪੈਸਾ ਕੋਲ ਨਹੀਂ ਕੋਈ, ਕੀ ਆ? ਇਹ ਕਹਿੰਦੀ ਇੱਕ ਸਕੀਮ ਕਰੀਏ। ਮੈਂ ਕਿਹਾ ਕੀ ਆ? ਕਹਿੰਦੀ ਕਣਕ ਕੱਢ ਲਈਏ ਡਰਮ ਚੋਂ।
ਭੈਣ ਮੇਰੀ। ਉਹ ਡਰਮ ਭਰਿਆ ਸੀ ਕਣਕ ਦਾ। ਹੁਣ ਉਹ ਡਰਮ ਲਿਆ ਖੋਲ੍ਹ, ਇੰਨੀ ਕਾਮਨ ਸੈਂਸ ਨਹੀਂ ਵੀ ਜਦੋਂ ਦਾਣੇ ਨਿਕਲਣੇ ਆ ਤੇ ਡਰਮ ਬਹੁਤ ਜ਼ਿਆਦਾ ਭਰਿਆ ਤੇ ਅਸੀਂ ਛੋਟੇ ਆ, ਸਾਡੇ ਕੋਲ ਬੰਦ ਨਹੀਂ ਹੋਣਾ। ਉਹ ਭਰਾਵਾ ਅਸੀਂ ਖੋਲ੍ਹਤਾ। ਉਹ ਪੋਲੇ ਪੋਲੇ ਖੋਲ੍ਹਿਆ ਵੀ ਸਾਈਡ ਤੋਂ ਥੋੜ੍ਹੇ ਦਾਣੇ ਕੱਢੀਏ। ਹੌਲੀ ਹੌਲੀ ਕੱਢਦੇ ਕੱਢਦੇ ਉਹ ਢੱਕਣ ਥੱਲੇ ਡਿੱਗ ਪਿਆ। ਢੱਕਣ ਡਿੱਗਦਿਆਂ ਡਿੱਗਦਿਆਂ ਹੀ ਅਸੀਂ ਦੋਵਾਂ ਭੈਣ ਭਰਾਵਾਂ ਨੇ ਜ਼ੋਰ ਲਾਇਆ ਵੀ ਉਹ ਡਰਮ ਬੰਦ ਹੋ ਜੇ। ਭਾਜੀ, ਉਹ ਘੱਟੋ ਘੱਟ ਤੋੜਾ ਡਰਮ ਦਾ ਬਾਹਰ ਆ ਗਿਆ। ਜਦੋਂ ਤੋੜਾ ਡਰਮ ਦਾ ਬਾਹਰ ਆਇਆ, ਉਹ ਬੋਬੀ ਲੱਗ ਗਈ, ਆਲਰੇਡੀ ਦਾਣੇ ਬੰਦ ਹੋਏ ਨੇ। ਮੈਂ ਕਿਹਾ ਹੁਣ ਇੱਕੋ ਕੰਮ ਹੈਗਾ ਈ, ਇੱਕ ਝੂਠ ਬੋਲਾਂਗੇ ਤੇ ਹਜ਼ਾਰ ਝੂਠ ਬੋਲਣਾ ਪੈਣਾ ਈ। ਇਹਨੂੰ ਏਦਾਂ ਹੀ ਰਹਿਣ ਦੇ, ਮੰਮੀ ਨੂੰ ਸਿੱਧਾ ਦੱਸ ਦਾਂਗੇ ਵੀ ਆਪਾਂ ਆਹ ਚੀਜ਼ ਖਾਣੀ ਸੀ ਤੇ ਅਸੀਂ ਦਾਣੇ ਡਰਮ ਕੱਢਿਆ। ਚਲੋ ਮੰਮੀ ਗਰਮ ਨਹੀਂ, ਦੱਸਤਾ। ਜਦੋਂ ਐ ਦਾਣੇ, ਕਹਿੰਦੀ, "ਆਹ ਕੀ ਹੋਇਆ?" ਮੈਂ ਕਿਹਾ ਵੀ ਸਾਨੂੰ ਲੱਗੀ ਭੁੱਖ, ਤੁਸੀਂ ਆਉਣਾ ਸੀ ਲੇਟ, ਅਸੀਂ ਸਕੂਲੋਂ ਆਏ ਹਾਂ ਤੇ ਅਸੀਂ ਉੱਥੇ ਸਾਡੇ ਸਾਹਮਣੇ ਲੱਛੂ ਦੀ ਹੱਟੀ ਹੁੰਦੀ, ਲੱਛੂ ਕਹਿੰਦੇ ਇਹਨੂੰ, ਤੇ ਅਸੀਂ ਲੱਛੂ ਦੇ ਹੱਟੀ ਥੋੜ੍ਹੇ ਦਾਣੇ ਵੇਚਣ ਚੱਲੇ ਆਂ। ਕਹਿੰਦੀ, "ਮੇਰੀ ਸੁਣ ਲਓ ਗੱਲ, ਤੁਸੀਂ ਬਣੇ ਹੋ ਚਾਤਰ, ਹੁਣ ਤੁਸੀਂ ਗਏ ਜੇ ਡਰ, ਉਹ ਭਰਿਆ ਸੀ, ਫਲੋ ਜ਼ਿਆਦਾ ਸੀ, ਤੁਹਾਡੇ ਕੋਲ ਡਰਮ ਨਹੀਂ ਬੰਦ ਹੋਇਆ।" ਮੈਂ ਕਿਹਾ, "ਸਹੀ, ਸਹੀ।" ਮੈਂ ਕਿਹਾ, "ਸੱਚ ਆ।" ਤੇ ਕਹਿੰਦੀ, "ਇਹੋ ਜਿਹਾ ਗਾਂਹ ਤੋਂ ਕੰਮ ਨਹੀਂ ਕਰਨਾ, ਮੈਂ 5-10 ਹਜ਼ਾਰ ਰੁਪਏ ਰਾਜਾ ਕਰੂ ਤੇ ਡਰਮ ਨਹੀਂ ਖੋਲ੍ਹਣਾ।" ਅਸੀਂ ਕਿਹਾ, "ਠੀਕ।"
ਮਤਲਬ ਛੋਟੇ ਦੇ ਐਂਡ ਕਰਾਉਂਦੇ ਰਹੇ।
ਐਂਡ ਸਿਰਾ। ਉਹ ਮਾਹੌਲ ਵਧੀਆ ਸੀ ਯਾਰ, ਵਧੀਆ ਸੀ। ਕੁੜਤੇ ਪਜਾਮੇ ਵਿੱਚ ਵੇਖ ਲਾ ਮੈਂ ਕਿੰਨੀ ਕਿੰਨੀ ਬੈਂਚ ਲਾ ਛੱਡੀ ਜਸਪ੍ਰੀਤ।
190 ਤੱਕ ਮੈਂ ਚੁਕਾਈ ਹੈ ਬੈਂਚ।
ਹਾਂ, ਛਿਆੜੇ ਆਪਾਂ ਨੂੰ ਦਰਿਆ ਪਾਏ ਸੀ। ਤੇ ਲਾਈ ਐਕਸਰਸਾਈਜ਼, ਵਲੌਗ ਬਣਾਈਏ ਨੇ ਅੱਜ।
ਤਰੱਕੀ ਹੋਈ ਫਿਰ ਹੌਲੀ ਹੌਲੀ। ਪਰ ਜਿਉਂ ਜਿਉਂ ਤਰੱਕੀ ਹੋਈ।
ਨਹੀਂ, ਨਹੀਂ, ਤਰੱਕੀ ਹੋ ਜਿਮ ਬੜੀ ਆਪਣੇ ਕੋਲ ਤਰੱਕੀ।
ਨਹੀਂ, ਨਹੀਂ, ਜੋ ਦੁਨੀਆ ਦੀ ਤਰੱਕੀ ਹੋਈ, ਪਹਿਲਾਂ ਮਾਹੌਲ ਵਧੀਆ ਹੁੰਦਾ ਸੀ, ਹੁਣ ਘੱਟਾ ਮਿੱਟੀ ਹੁੰਦੇ ਸੀ, ਲੋਕੀ ਉਹਦੇ 'ਚ ਹੀ ਵਸਦੇ ਗਏ ਸੀ। ਹੁਣ ਸੜਕਾਂ ਸੁੜਕਾਂ ਬਣ ਗਈਆਂ।
ਪਰ ਮੈਂ ਅਪਡੇਟ ਕੀਤੇ ਜਿਮ, ਸ਼ਾਗਿਰਦੀ ਉਦਾਂ ਹੀ ਆ। ਸ਼ਾਗਿਰਦੀ ਉਦਾਂ ਆ ਭਾਜੀ ਪੁਲਿਸ ਵਾਲੇ ਦੀ ਰੀਲ ਪਾਈ ਆਪਾਂ, ਦੇ ਵਿੱਚ ਕਈ ਕਹਿਣ ਡਏ ਸੀ ਵੀ ਸ਼ੂਜ਼ ਕਿਉਂ ਨਹੀਂ ਪਾਉਂਦੇ, ਸ਼ੂਜ਼ ਪਾਓ ਕਹਿੰਦੇ ਆ।
ਕੱਲੀ ਤੁਹਾਡੀ ਭਾਜੀ। ਤੇ ਅੱਗੇ ਉਹ ਫਿਰ ਕਹਿਤਾ ਵੀ।
ਭਾਜੀ ਫੇਮਸ ਹੋਣਾ, ਫਿਰ ਗਾਲਾਂ ਤਾਂ ਲੈਣੀਆਂ ਪੈਣੀਆਂ ਨਾ, ਜੇ ਸਟਾਰ ਬਣਨਾ ਗਾਲਾਂ।
ਵਧੀਆ ਹੈਗਾ ਆਪਣਾ ਰੇਸ਼ੋ ਵਧੀਆ ਹੈਗੀ, 95% ਪੂਰੇ ਸਹੀ ਕਮੈਂਟ ਹੁੰਦੇ।
ਆਹੋ, 5%
ਉਹ ਵੀ ਬੰਦ ਕਰਕੇ ਆਈਡੀਆਂ ਆਉਂਦੇ ਆ।
ਚਲੋ ਕੋਈ ਨਹੀਂ, ਉਹ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਲੋਕਾਂ ਨੇ ਮਾੜਾ ਕਿਹਾ, ਆਪਾਂ ਤਾਂ ਉਹਨਾਂ ਦੇ ਕੂਕਰ ਹੈਗੇ ਆ, ਮਾੜਾ ਮੋੜ ਤੇ ਕਹਿਣਾ ਹੀ ਆ। ਪੰਜ ਜੀ ਆ ਘਰ ਦੇ ਵਿੱਚ, ਉਹਨਾਂ ਦੇ ਵਿਚਾਰ ਨਹੀਂ ਮਿਲਦੇ। ਹੁਣ ਗੁੱਸਾ ਨਾ ਕਰੀਂ, ਤੇਰੇ ਭਰਾ ਦਾ ਤੇਰੇ ਨਾਲ ਸੁਭਾਅ ਨਹੀਂ ਰਲਦਾ ਨਾ।
ਨਾ।
ਤੇਰੀ ਮੰਮੀ ਦਾ ਡੈਡੀ ਨਾਲ ਨਹੀਂ ਰਲਦਾ ਨਾ ਕਦੀ ਕਦੀ।
ਸਾਰਾ ਰਲ ਗਿਆ।
ਹੁਣ ਇਲੈਕਸ਼ਨ ਆਈ ਨਾ, ਤੇ ਮੈਂ ਕਿਸੇ ਪਰਿਵਾਰ ਦਾ ਨਾਂ ਨਹੀਂ ਲੈਣਾ, ਪੰਜ ਵੋਟਾਂ ਸੀ।
ਉਹ ਵੱਖਰੀਆਂ ਵੱਖਰੀਆਂ ਸੀ।
ਪੰਜੇ ਵੱਖਰੀਆਂ ਵੱਖਰੀਆਂ ਪਈਆਂ। ਇੱਕ ਕਹਿੰਦਾ ਮੈਂ ਨੋਟਾ ਨੂੰ ਪਾਉਣੀ, ਉਹ ਪੜ੍ਹਿਆ ਲਿਖਿਆ ਸੀ, ਡਾਕਟਰ ਹੋਇਆ ਹੈ। ਅੱਛਾ। ਇਹ ਕਹਿੰਦਾ ਮੈਂ ਨੋਟਾ ਨੂੰ ਪਾਉਣੀ ਹੈ।
ਉਹ ਕਿਹਦੀ?
ਨੋਟਾ ਨੂੰ ਕਿ ਮੈਨੂੰ ਕੋਈ ਨਹੀਂ ਪਸੰਦ।
ਅੱਛਾ।
ਹਨਾ ਓਏ ਰੀਗਲ?
ਕੋਈ ਕੈਂਡੀਡੇਟ ਪਸੰਦ ਨਹੀਂ।
ਇੱਕ ਬੰਦਾ ਹੈਗਾ ਪੱਕਾ ਅਕਾਲੀਆਂ ਦਾ, ਉਹ ਕਹਿੰਦਾ ਵੀ ਪੰਥਕ ਵੋਟ ਮੈਂ ਉਹਨੂੰ ਪਾਉਣੀ ਆ, ਅੱਜ ਅਕਾਲੀਆਂ ਜੋ ਮਰਜ਼ੀ ਮੈਂ ਉਹਨੂੰ ਪਾਉਣੀ ਆ। ਦੂਜਾ ਬੰਦਾ ਹੈਗਾ ਬੀਜੇਪੀ ਵਾਲਾ।
ਹੱਥ ਨੂੰ।
ਨਹੀਂ ਨਹੀਂ, ਬੀਜੇਪੀ। ਮੰਮੀ ਉਹਦੀ ਰਿਟਾਇਰ ਹੋਈ ਆ, ਉਹਨੂੰ ਪੈਨਸ਼ਨ ਆਉਂਦੀ ਤੇ ਕਹਿੰਦੀ ਕਾਂਗਰਸ ਸਰਕਾਰ ਨੇ ਸਾਡੀਆਂ ਗ੍ਰੇਡ ਬੜੇ ਵਧਾਏ। ਠੀਕ ਆ, ਇੱਕ ਬੰਦਾ ਪਾ ਗਿਆ ਆਜ਼ਾਦ ਨੂੰ। ਦੇਖੋ, ਪੰਜ ਜੀ ਆਪਾਂ ਇੱਕ ਘਰ ਦੇ, ਅਸੀਂ ਵੋਟ ਹੀ ਨਹੀਂ ਇੱਕ ਪਾ ਸਕਦੇ, ਏਕਤਾ ਕਿੱਦਾਂ ਹੋ ਜਾਏਗੀ? ਇੱਕ ਬੰਨੇ ਆਪਾਂ ਕਹਿੰਦੇ ਏਕ ਪਿਤਾ ਏਕ ਸੀ ਹਮ ਬਾਰਕ। ਇਹ ਬੜਾ ਔਖਾ ਵਾ, ਬੜਾ ਔਖਾ। ਲਾਈ ਐਸੇ ਹੁਣ ਬੜੇ ਵਲੌਗ ਬਣ ਗਏ।
ਕਰੀਏ।
ਸਾਨੂੰ ਵੈਰਾਈਟੀ ਰੱਖਣੀ ਪੈਂਦੀ ਜਿਮ ਦੇ ਵਿੱਚ ਮਸ਼ੀਨਾਂ ਦੀ। ਹੁਣ ਵੈਰਾਈਟੀ ਨਹੀਂ ਰੱਖਾਂਗੇ, ਨਵਾਂ ਬੰਦਾ ਆਏਗਾ, ਉਹਨੇ ਕਹਿਣਾ ਮਸ਼ੀਨਾਂ ਨਹੀਂ ਹੈਗੀਆਂ। ਪਰ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ, 100 ਚਿਨ ਅਪ ਤੇ 500 ਮੱਛੀ ਡੰਡ ਲੈਟਸ ਵਾਲੀ, ਤੇ ਵੱਧ ਤੋਂ ਵੱਧ 100 ਰੈਪ ਪੁੱਲ ਓਵਰ ਲਾ ਲਓ। ਬੱਲੇ ਬੱਲੇ ਆ, ਪਰ ਮੈਂ ਨਹੀਂ ਲਾਉਂਦਾ, ਮੈਂ ਕਿਤੇ ਕਿਤੇ ਲਾਉਣਾ। ਹੁਣ 500 ਡੰਡ ਮਾਰੇ, ਚਿਨ ਅਪ ਲਾਉਣੇ ਆ, ਤੇ ਤੁਹਾਨੂੰ ਮੈਂ ਲੈਟ ਦੀ ਪੰਪ ਵੀ ਵਿਖਾਉਣਾ ਮਾੜੀ ਜਿਹੀ।
ਓ ਤੇਰੀ ਨੂੰ ਭਾਜੀ, ਓ ਤੇਰੀ ਨੂੰ।
ਹੁਣ ਬੈਕ ਵੇਖੋ, ਬੈਕ।
ਕਿਆ ਬਾਤ ਹੈ, ਐਂਡ ਭਾਜੀ। ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ। ਓ ਤੇਰੀ ਨੂੰ।
ਠੀਕ ਆ।
ਪੂਰੇ।
ਮੈਂ ਡੋਲਾ ਹੀ ਪੰਪ ਹੋਇਆ ਜੀ।